ਹੋਵੈ ਘਾਟ। ਮਹੱਲਾ ਚੌਥਾ। ਨਾਮ ਵਿਹੂਣੇ ਭਰਮ ਸਹਿ, ਆਵਹਿ ਜਾਵਹਿ ਨੀਤ। ਇਕ ਬਾਂਧੇ ਇਕ ਢੀਲਿਆ, ਇਕ ਸੁਖੀਏ ਹਰ ਪ੍ਰੀਤ। ਨਾਨਕ ਸੱਚਾ ਮਨ ਲੈ, ਸੱਚ ਕਰਨੀ ਸੱਚ ਰੀਤ। ਪੌੜੀ। ਗੁਰ ਤੇ ਗਿਆਨ ਪਾਇਆ, ਅਤ ਖੜਗ ਕਰਾਰਾ। ਦੂਜਾ ਭਰਮ ਗੜ ਕਟਿਆ, ਮੋਹ ਲੋਭ ਅਹੰਕਾਰਾ। ਹਰ ਕਾ ਨਾਮ ਮਨ ਵਸਿਆ, ਗੁਰ ਸ਼ਬਦ ਵਿਚਾਰਾ। ਸਚ ਸੰਜਮ ਮਤਿ ਊਤਮਾ, ਹਰ ਲੱਗਾ ਪਿਆਰਾ। ਸਭ ਸੱਚੋ ਸੱਚ ਵਰਤਦਾ, ਸੱਚ ਸਿਰਜਨਹਾਰਾ। ਸ਼ਲੋਕ ਮਹੱਲਾ ਤੀਜਾ। ਕੇਦਾਰਾ ਰਾਗਾ ਵਿੱਚ ਜਾਣੀਐ ਭਾਈ, ਸ਼ਬਦੇ ਕਰੇ ਪਿਆਰ। ਸਤ ਸੰਗਤ ਸਿਉ ਮਿਲਦੋ ਰਹੈ, ਸੱਚੇ ਧਰੇ ਪਿਆਰ। ਵਿੱਚੋਂ ਮਲ ਕੱਟੇ ਆਪਣੀ, ਕੁੱਲਾਂ ਕਾ ਕਰੇ ਉਧਾਰ। ਗੁਣਾ ਕੀ ਰਾਸ ਸੰਗ੍ਰਹਿ, ਅਵਗਣ ਕੱਢੈ ਵਡਾਰ। ਨਾਨਕ ਮਿਲਿਆ ਸੋ ਜਾਣੀਐ, ਗੁਰੂ ਨਾ ਛੋਡੈ ਆਪਣਾ, ਦੂਜੈ ਨਾ ਧਰੇ ਪਿਆਰ। ਮਹੱਲਾ ਚੌਥਾ। ਸਾਗਰ ਦੇਖੋ ਡਰ ਮਰੂੰ, ਭੈ ਤੇਰਾ ਡਰ ਨਾਹੀ। ਗੁਰ ਕੈ ਸ਼ਬਦ ਸੰਤੋਖੀਆ, ਨਾਨਕ ਬਿਗਸਾ ਨਾਇ। ਮਹੱਲਾ ਚੌਥਾ। ਚੜ ਬੋਹਿਥੈ ਚਾਲ ਸੋ, ਸਾਗਰ ਲਹਿਰੀ ਦੇ। ਠਾਕ ਨਾ ਸੱਚੈ ਬੋਹਿਥੈ, ਜੇ ਗੁਰ ਧੀਰਕ ਦੇ। ਤਿਤ ਦਰ ਜਾਏ ਉਤਾਰੀਆ, ਗੁਰ ਦਿਸੈ ਸਾਵਧਾਨ। ਨਾਨਕ ਨਦਰੀ ਪਾਈਐ, ਦਰਗਾਹ ਚੱਲੈ ਮਾਨ। ਪੌੜੀ। ਨਿਹਕੰਟਕ ਰਾਜ ਭੁੰਚ ਤੂੰ, ਗੁਰਮੁਖ ਸੱਚ ਕਮਾਈ। ਸੱਚੈ ਤਖਤ ਬੈਠਾ ਨਿਆਉ ਕਰ, ਸਤ ਸੰਗਤ ਮੇਲ ਮਲਾਈ। ਸੱਚਾ ਉਪਦੇਸ ਹਰ ਜਾਪਣਾ, ਹਰ ਸਿਉ ਬਣ ਆਈ। ਐਥੈ ਸੁਖ ਦਾਤਾ ਮਨ ਵਸੈ, ਅੰਤ ਹੋਏ ਸਖਾਈ। ਹਰ ਸਿਉ ਪ੍ਰੀਤ ਉਪਜੀ, ਗੁਰ ਸੋਝੀ ਪਾਈ। ਸ਼ਲੋਕ ਮਹੱਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ, ਪਾਦਰ ਕਹੈ ਨਾ ਕੋਏ। ਪੁੱਛੋ ਜਾਏ ਸਿਆਣਿਆ, ਦੁਖ ਕਾਟੈ ਮੇਰਾ ਕੋਏ। ਸਤਿਗੁਰ ਸਾਚਾ ਮਨ ਵਸੈ, ਸਾਜਨ ਉਤਹੀ ਠਾਏ। ਨਾਨਕ ਮਨ ਤ੍ਰਿਪਤਾਸੀਐ, ਸਿਫਤੀ ਸਾਚੈ ਨਾਇ। ਮਹੱਲਾ ਤੀਜਾ। ਆਪੇ ਕਰਨੀ ਕਾਰ ਆਪ, ਆਪੇ ਕਰੇ ਰਜਾਏ। ਆਪੇ ਕਿਸ ਹੀ ਬਖਸ਼ ਲਏ, ਆਪੇ ਕਾਰ ਕਮਾਏ। ਨਾਨਕ ਚਾਨਣ ਗੁਰ ਮਿਲੇ, ਦੁਖ ਬਿਖ ਜਾਲੀ ਨਾਏ। ਪੌੜੀ। ਮਾਇਆ ਵੇਖ ਨਾ ਭੁੱਲ ਤੂੰ ਮਨਮੁਖ ਮੂਰਖਾ, ਚੱਲਦਿਆਂ ਨਾਲ ਨਾ ਚੱਲਈ, ਸਭ ਝੂਠ ਦਰਬ ਲੱਖਾ। ਅਗਿਆਨੀ ਅੰਧ ਨਾ ਬੂਝਈ, ਸਿਰ ਉਪਰ ਜਮ ਖੜਗ ਕਲਖਾ। ਗੁਰ ਪ੍ਰਸਾਦੀ ਉਬਰੇ, ਜਿਨ ਹਰ ਰਸ ਚੱਖਾ। ਆਪ ਕਰਾਏ ਕਰੇ ਆਪ, ਆਪੇ ਹਰ ਰੱਖਾ। ਸ਼ਲੋਕ ਮਹੱਲਾ ਤੀਜਾ। ਜਿਨਾ ਗੁਰ ਨਹੀਂ ਭੇਟਿਆ, ਭੈ ਕੀ ਨਾਹੀ ਬਿੰਦ। ਆਵਣ ਜਾਵਣ ਦੁਖ ਘਣਾ, ਕਦੇ ਨਾ ਚੂਕੈ ਚਿੰਦ। ਕਾਪੜ ਜਿਵੈ ਪਛੋੜੀਐ, ਘੜੀ ਮੋਹਤ ਘੜਿਆਲ। ਨਾਨਕ ਸੱਚੇ ਨਾਮ ਬਿਨ, ਸਿਰੋਂ ਨਾ ਚੁੱਕੈ ਜੰਜਾਲ। ਮਹੱਲਾ ਤੀਜਾ। ਤ੍ਰਿਭਵਨ ਢੂੰਡੀ ਸੱਜਣਾ, ਹਉਮੈ ਬੁਰੀ ਜਗਤ। ਨਾ ਝੁਰ ਹੀਅੜੇ ਸੱਚ ਚਉ, ਨਾਨਕ ਸੱਚੋ ਸੱਚ ਪੌੜੀ। ਗੁਰਮੁਖ ਆਪੇ ਬਖਸ਼ਿਓਨ, ਹਰ ਨਾਮ ਸਮਾਣੇ। ਆਪੇ ਭਗਤੀ ਲਾਇਓਨ, ਗੁਰ ਸ਼ਬਦ ਨਿਸ਼ਾਣੇ। ਸਨਮੁਖ ਸਦਾ ਸੋਹਣੇ, ਸੱਚੈ ਦਰ ਜਾਣੇ। ਐਥੈ ਉਥੈ ਮੁਕਤ ਹੈ, ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ ਜਿਨ ਹਰ ਸੇਵਿਆ, ਤਿਨ ਹਉ ਕੁਰਬਾਣੇ। ਸ਼ਲੋਕ ਮਹੱਲਾ ਪਹਿਲਾ। ਮਹਿਲ ਕੁਚੱਜੀ ਮੜਵੜੀ, ਕਾਲੀ ਮਨਹੁ ਕਸੁੱਧ। ਜੇ ਗੁਣ ਹੋਵਣ ਤਾਂ ਪਿਰ ਰਵੈ, ਨਾਨਕ ਅਵਗੁਣ ਮੁੰਦ। ਮਹੱਲਾ ਪਹਿਲਾ। ਸਾਚ ਸੀਲ ਸਚ ਸੰਜਮੀ, ਸਾ ਪੂਰੀ ਪਰਵਾਰ। ਨਾਨਕ ਅਹਨਸ ਸਦਾ ਭਲੀ, ਪਿਰ ਕੈ ਹੇਤ ਪਿਆਰ। ਪੌੜੀ। ਆਪਣਾ ਆਪ ਪਛਾਣਿਆ, ਨਾਮ ਨਿਧਾਨ ਪਾਇਆ। ਕਿਰਪਾ ਕਰ ਕੈ ਆਪਣੀ, ਗੁਰ ਸ਼ਬਦ ਮਲਾਇਆ। ਗੁਰ ਕੀ ਬਾਣੀ ਨਿਰਮਲੀ, ਹਰ ਰਸ ਪੀਆਇਆ। ਹਰ ਰਸ ਜਿਨੀ ਚਾਖਿਆ, ਅਨ ਰਸ ਠਾਕ ਰਹਾਇਆ। ਹਰ ਰਸ ਪੀ ਸਦਾ ਤ੍ਰਿਪਤ ਭਏ, ਫਿਰ ਤ੍ਰਿਸ਼ਨਾ ਭੁਖ ਗਵਾਇਆ। ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਤਨ ਰਾਵੀਏ, ਧਨ ਉਰ ਨਾਮ ਸ਼ਿੰਗਾਰ। ਨਾਨਕ ਧਨ ਆਗੈ ਖੜੀ, ਸੋਭਾਵੰਤੀ ਨਾਰ। ਮਹੱਲਾ ਪਹਿਲਾ। ਸਸੁਰੈ ਪਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਤਨ ਸੁਹਾਗਣੀ, ਜੋ ਭਾਵੈ ਵੇ ਪਰਵਾਹ। ਪੌੜੀ। ਤਖਤ ਰਾਜਾ ਸੋ ਬਹਿ, ਜੇ ਤਖਤੈ ਲਾਇਕ ਹੋਈ। ਜਿਨੀ ਸੱਚ ਪਛਾਣਿਆ, ਸੱਚ ਰਾਜੇ ਸੇ।
ਇਹ ਭੂਪਤ ਰਾਜੇ ਨਾ ਆਖੀਐ, ਦੂਜੈ ਭਾਏ ਦੁਖ ਹੋਈ। ਕੀਤਾ ਕਿਆ ਸਲਾਹੀਐ, ਜਿਸ ਜਾਂਦੇ ਬਿਲਮ ਨਾ ਹੋਈ। ਨਿਹਚਲ ਸੱਚਾ ਏਕ ਹੈ, ਗੁਰਮੁਖ ਬੂਝੈ ਸੋ ਨਿਹਚਲ ਹੋਈ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਪਿਰ ਏਕ ਹੈ, ਪਿਰ ਬਿਨ ਖਾਲੀ ਨਾਹੀ। ਨਾਨਕ ਸੇ ਸੁਹਾਗਣੀ, ਜੇ ਸਤਿਗੁਰ ਮਾਹੇ ਸਮਾਹੇ। ਮਹੱਲਾ ਤੀਜਾ। ਮਨ ਕੇ ਅਧਿਕ ਤਰੰਗ, ਕਿਉ ਦਰ ਸਾਹਿਬ ਛੁੱਟੀਐ। ਜੇ ਰਾਚੈ ਸਚ ਰੰਗ, ਗੂੜੈ ਰੰਗ ਅਪਾਰ ਕੈ। ਨਾਨਕ ਗੁਰ ਪ੍ਰਸਾਦੀ ਛੁੱਟੀਐ, ਜੇ ਚਿਤ ਲੱਗੈ ਸੱਚ। ਪੌੜੀ। ਹਰ ਕਾ ਨਾਮ ਅਮੋਲ ਹੈ, ਕਿਉ ਕੀਮਤ ਕੀਜੈ। ਆਪੇ ਸ੍ਰਿਸ਼ਟ ਸਭ ਸਾਜੀਆਂ, ਆਪੇ ਵਰਤੀਜੈ। ਗੁਰਮੁਖ ਸਦਾ ਸਲਾਹੀਐ, ਸੱਚ ਕੀਮਤ ਕੀਜੈ। ਗੁਰ ਸ਼ਬਦੀ ਕਮਲ ਬਿਗਾਸਿਆ, ਇਵ ਹਰ ਰਸ ਪੀਜੈ। ਆਵਣ ਜਾਣਾ ਠਾਕਿਆ, ਸੁਖ ਸਹਿਜ ਸਵੀਜੈ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ, ਨਾ ਭਗਵਾਨ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਹੱਲਾ ਤੀਜਾ। ਸਹਿਜ ਬਨਸਪਤ ਫੁੱਲ ਫਲ, ਭਵਰ ਵਸੈ ਭੈ ਖੰਡ। ਨਾਨਕ ਤਰਵਰ ਏਕ ਹੈ, ਏਕੋ ਫੁੱਲ ਪਿਰੰਗ। ਪੌੜੀ। ਜੋ ਜਨ ਲੂਜੈ ਮਨੈ ਸਿਉ, ਸੇ ਸੂਰੇ ਪ੍ਰਧਾਨਾ। ਹਰ ਸੇਤੀ ਸਦਾ ਮਿਲ ਰਹੇ, ਜਿਨੀ ਆਪ ਪਛਾਨਾ। ਗਿਆਨੀਆਂ ਕਾ ਇਹੋ ਮਹਤ ਹੈ, ਮਨ ਮਾਹੇ ਸਮਾਨਾ। ਹਰ ਜੀਉ ਕਾ ਮਹਿਲ ਪਾਇਆ, ਸੱਚ ਲਾਏ ਧਿਆਨਾ। ਜਿਨ ਗੁਰ ਪ੍ਰਸਾਦੀ ਮਨ ਜੀਤਿਆ, ਜਗ ਤਿਨਹਿ ਜਿਤਾਨਾ। ਸ਼ਲੋਕ ਮਹੱਲਾ ਤੀਜਾ। ਜੋਗੀ ਹੋਵਾਂ ਜਗ ਭਵਾਂ, ਘਰ ਘਰ ਭੀਖਿਆ ਲਿਓ। ਦਰਗਾਹ ਲੇਖਾ ਮੰਗੀਐ, ਕਿਸ ਕਿਸ ਉੱਤਰ ਦੇਉ। ਭਿਖਿਆ ਨਾਮ ਸੰਤੋਖ ਮੜੀ, ਸਦਾ ਸੱਚ ਹੈ ਨਾਲ। ਭੇਖੀ ਹਾਥ ਨਾ ਲੱਦੀਆ, ਸਭ ਬੱਧੀ ਜਮ ਕਾਲ। ਨਾਨਕ ਗੱਲਾਂ ਝੂਠੀਆਂ, ਸੱਚਾ ਨਾਮ ਸਮਾਲ। ਮਹੱਲਾ ਤੀਜਾ। ਜਿਤ ਦਰ ਲੇਖਾ ਮੰਗੀਐ, ਸੋ ਦਰ ਸੇਵਿਓ ਨਾ ਕੋਇ। ਐਸਾ ਸਤਿਗੁਰ ਲੋੜ ਲਹੋ, ਜਿਸ ਜੇਵਡ ਅਵਰ ਨਾ ਕੋਇ। ਤਿਸ ਸਰਣਾਈ ਛੂਟੀਐ, ਲੇਖਾ ਮੰਗੈ ਨਾ ਕੋਇ। ਸੱਚ ਦਰੜਾਏ ਸੱਚ ਦ੍ਰਿੜ, ਸੱਚਾ ਉਹ ਸ਼ਬਦ ਦੇ। ਹਿਰਦੈ ਜਿਸ ਦੈ ਸੱਚ ਹੈ, ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੈ ਹੁਕਮ ਮੰਨਿਐ, ਸੱਚੀ ਵਡਿਆਈ ਦੇ। ਸੱਚੇ ਮਾਹੇ ਸਮਾਵਸੀ, ਜਿਸਨੋ ਨਦਰ ਕਰੇ। ਪੌੜੀ। ਸੂਰੇ ਇਹ ਨਾ ਆਖੀਐ, ਅਹੰਕਾਰ ਮਰਹਿ ਦੁਖ ਪਾਵਹਿ। ਅੰਧੇ ਆਪ ਨਾ ਪਛਾਣਨੀ, ਦੂਜੈ ਪਚ ਜਾਵਹਿ। ਅਤ ਕ੍ਰੋਧ ਸਿਉ ਲੂਝ ਦੇ, ਅੱਗੈ ਪਿਛੈ ਦੁਖ ਪਾਵਹਿ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵਹਿ। ਅਹੰਕਾਰ ਮੋਏ ਸੇਵ ਗਤੀ ਗਏ, ਮਰ ਜਨਮਹਿ ਫਿਰ ਆਵਹਿ। ਸ਼ਲੋਕ ਮਹੱਲਾ ਤੀਜਾ। ਕਾਗੋਂ ਹੋਏ ਨਾ ਉਜਲਾ, ਲੋਹੇ ਨਾਵ ਨਾ ਪਾਰ। ਪਿਰਮ ਪਦਾਰਥ ਮੰਨ ਲੈ, ਧਨ ਸਵਾਰ ਨਹਾਰ। ਹੁਕਮ ਪਛਾਣੈ ਊਜਲਾ, ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੈ ਭੈ ਵਸੈ, ਨਾਨਕ ਕਰਨੀ ਸਾਰ। ਮਹੱਲਾ ਤੀਜਾ। ਮਾਰੂ ਮਾਰਨ ਜੋ ਗਏ, ਮਾਰ ਨਾ ਸਕਹਿ ਗਵਾਰ। ਨਾਨਕ ਜੇ ਉਹ ਮਾਰੀਐ, ਗੁਰ ਸ਼ਬਦੀ ਵਿਚਾਰ। ਇਹੋ ਮਨ ਮਾਰਿਆ ਨਾ ਮਰੈ, ਜੇ ਲੋਚੈ ਸਭ ਕੋਏ। ਨਾਨਕ ਮਨ ਹੀ ਕੋ ਮਨ ਮਾਰਸੀ, ਜੇ ਸਤਿਗੁਰ ਭੇਟੈ ਸੋਏ। ਪੌੜੀ। ਦੋਵੇਂ ਤਰਫਾਂ ਉਪਾਇਨ, ਵਿੱਚ ਸਕਤ ਸਿਵ ਵਾਸਾ। ਸਕਤੀ ਕਿਨੈ ਨਾ ਪਾਇਓ, ਫਿਰ ਜਨਮ ਬਨਾਸਾ। ਗੁਰ ਸੇਵਿਐ ਸ਼ਾਂਤ ਪਾਈਐ, ਜਪ ਸਾਸ ਗਰਾਸਾ। ਸਿਮਰਤ ਸਾਸਤ ਸੋਧ ਦੇਖ, ਊਤਮ ਹਰ ਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ।